ਹੁਸ਼ਿਆਰਪੁਰ ਹਾਦਸੇ ਤੇ ਸੀਐਮ ਮਾਨ ਨੇ ਜਤਾਇਆ ਦੁੱਖ, ਮ੍ਰਿਤਕਾਂ ਦੇ ਪਰਿਵਾਰਾਂ ਲਈ ਦੋ ਦੋ ਲੱਖ ਦੀ ਸਹਾਇਤਾ ਰਾਸ਼ੀ ਦਾ ਐਲਾਨ। ਜ਼ਖਮੀਆਂ ਦਾ ਵੀ ਹੋਵੇਗਾ ਮੁਫਤ ਇਲਾਜ। ਐਲਪੀਜੀ ਟੈਂਕਰ ਪਲਟਣ ਤੋਂ ਬਾਅਦ ਹੋਇਆ ਸੀ ਬਲਾਸਟ। ਡੈਮਾਂ 'ਚ ਲਗਾਤਾਰ ਵੱਧ ਰਹੇ ਪਾਣੀ ਨੇ ਵਧਾਈ ਚਿੰਤਾ। ਪੌਂਗ ਡੈਮ 'ਚ ਖਤਰੇ ਦੇ ਨਿਸ਼ਾਨ ਤੋਂ ਪੰਜ ਫੁੱਟ ਉੱਪਰ ਵਾਟਰ ਲੈਵਲ। ਭਾਖੜਾ ਡੈਮ ਦੇ ਵੀ ਖੋਲ੍ਹੇ ਗਏ ਫਲੱਡ ਗੇਟ। ਤਾਂ ਇਸ ਵੇਲੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, jaswinder bhalla ਦੀ ਅੰਤਿਮ ਯਾਤਰਾ ਸ਼ੁਰੂ ਹੋ ਰਹੀ ਹੈ।
ਆ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਅੰਤਿਮ ਯਾਤਰਾ ਦੀ ਸ਼ੁਰੂਆਤ ਹੋਣ ਜਾ ਰਹੀ ਹੈ।
ਉਹਨਾਂ ਦੀ।
ਅੱਜ ਹਜ਼ਾਰਾਂ ਨਮ ਅੱਖਾਂ ਦੇ ਨਾਲ ਪੰਜਾਬੀ ਫਿਲਮ ਜਗਤ ਦੇ ਦਿੱਗਜ ਅਦਾਕਾਰ jaswinder bhalla ਨੂੰ ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ। ਅੰਤਿਮ ਯਾਤਰਾ ਦੀ ਇੱਥੋਂ ਸ਼ੁਰੂਆਤ ਹੋਵੇਗੀ। ਆ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਬਾਲ ਮੁਕੰਦ ਸ਼ਰਮਾ, ਜਿਹੜੇ ਕਿ ਜਿਨ੍ਹਾਂ ਦੀ ਚਾਲੀ ਸਾਲ ਤੋਂ ਹੀ ਪੁਰਾਣੀ jaswinder bhalla ਦੇ ਨਾਲ ਦੋਸਤੀ, ਅੱਜ ਉਹਨਾਂ ਦੀ ਵੀ ਅੱਖਾਂ ਨਮ ਨਜ਼ਰ ਆ ਰਹੀਆਂ ਨੇ, ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਰਿਸ਼ਤੇਦਾਰ, ਪਰਿਵਾਰਕ ਮੈਂਬਰ ਜੋ ਕਿ ਇਸ ਵੈਨ ਦੇ ਵਿੱਚ ਸਵਾਰ ਹੋਣਗੇ। jaswinder bhalla ਦੇ ਪੁੱਤਰ ਪੁਖਰਾਜ ਭੱਲਾ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਉਹਨਾਂ ਦੀ ਬੇਟੀ ਜੋ ਕਿ ਕੱਲ੍ਹ ਯੂਰਪ ਤੋਂ ਵਾਪਸ ਆਏ, ਆ ਉਹ ਵੀ ਵੈਨ ਦੇ ਵਿੱਚ ਸਵਾਰ ਹੋਏ ਨੇ ਤੇ ਇੱਥੋਂ ਅੰਤਿਮ ਯਾਤਰਾ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਕਿਉਂਕਿ ਜਿੱਥੇ ਵੱਡੀ ਗਿਣਤੀ ਦੇ ਵਿੱਚ ਸਿਆਸਤਦਾਨ, ਫਿਲਮ ਜਗਤ, ਸੰਗੀਤ ਜਗਤ ਦੇ ਨਾਲ ਜੁੜੇ ਸਿਤਾਰੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋਏ ਨੇ, ਉੱਥੇ ਆਮ ਲੋਕ ਵੀ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ। ਪਹਿਲਾਂ ਘਰ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਰੱਖੀ ਗਈ ਤੇ ਹੁਣ ਵੈਨ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਸਵਾਰ ਹੋਏ ਨੇ। ਮ੍ਰਿਤਕ ਦੇਹ ਉਹਨਾਂ ਦੀ ਵੈਨ ਦੇ ਵਿੱਚ ਰੱਖ ਕੇ ਇੱਥੋਂ ਯਾਤਰਾ ਦੀ ਸ਼ੁਰੂਆਤ ਹੋਵੇਗੀ। ਅੱਜ ਉਸ ਦਿੱਗਜ ਕਲਾਕਾਰ, ਦਿੱਗਜ ਸਿਤਾਰੇ ਨੂੰ ਅੱਜ ਹਜ਼ਾਰਾਂ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ। ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਬੇਹੱਦ ਗਮਗੀਨ ਤਸਵੀਰਾਂ ਨੇ, ਸ਼ਾਇਦ ਕਿਸੇ ਨੇ ਸੋਚਿਆ ਵੀ ਨਹੀਂ ਹੋਵੇਗਾ ਕਿ ਇੰਨੀ ਜਲਦੀ ਲੋਕਾਂ ਨੂੰ ਹਸਾਉਣ ਵਾਲਾ, ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ, ਖੁਸ਼ੀ, ਸਕੂਨ ਲੈ ਕੇ ਆਉਣ ਵਾਲਾ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਰਵਾ ਕੇ ਚਲਾ ਜਾਵੇਗਾ, ਵਿੱਚ ਵਿਚਾਲੇ ਸਾਡਾ ਸਾਥ ਛੱਡ ਕੇ ਚਲਾ ਜਾਵੇਗਾ। ਕਿਸੇ ਦੇ ਚਿੱਤ ਚੇਤੇ 'ਚ ਵੀ ਨਹੀਂ ਸੀ ਜਿਸ ਤਰੀਕੇ ਦੀ ਕੱਲ ਅਜਿਹੀ ਮੰਦਭਾਗੀ ਖਬਰ ਸਾਹਮਣੇ ਆਈ। ਬੇਹੱਦ ਗਮਗੀਨ ਤਸਵੀਰਾਂ, ਗਮਗੀਨ ਮਾਹੌਲ ਜੋ ਕਿ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਉਹਨਾਂ ਦੇ ਕਰੀਬੀ ਰਿਸ਼ਤੇਦਾਰ, ਪਰਿਵਾਰਕ ਮੈਂਬਰ ਤਸਵੀਰਾਂ ਦੇ ਵਿੱਚ ਬੇਹੱਦ ਭਾਵੁਕ ਹੁੰਦੇ ਹੋਏ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਅੰਤਿਮ ਯਾਤਰਾ ਦੀ ਇੱਥੋਂ ਸ਼ੁਰੂਆਤ ਹੋ ਚੁੱਕੀ ਹੈ। ਥੋੜੀ ਦੇਰ ਦੇ ਵਿੱਚ ਅੰਤਿਮ ਯਾਤਰਾ ਜੋ ਕਿ ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇਗੀ, ਜਿੱਥੇ ਕਿ ਹਜ਼ਾਰਾਂ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਜਾਵੇਗੀ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਆ ਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਫਿਲਮੀ ਸਿਤਾਰੇ, ਸੰਗੀਤ ਜਗਤ ਦੇ ਸਿਤਾਰੇ ਜੋ ਕਿ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਜੋ ਕਿ ਇਸ ਅੰਤਿਮ ਯਾਤਰਾ ਦੀਆਂ ਵਿਖਾਉਂਦੇ ਰਵਾਂਗੇ।
ਹਰ ਅੱਖ ਨਮ ਹੈ। ਅੰਤਿਮ ਯਾਤਰਾ ਤੇ ਚਲੇ ਗਿਆ ਏ ਸਭ ਨੂੰ ਹਸਾਉਣ ਵਾਲਾ, ਸਭ ਨੂੰ ਹਸਾ ਹਸਾ ਕੇ ਢਿੱਡੀ ਪੀੜਾ ਪਾਉਣ ਵਾਲਾ ਅੱਜ ਸਭ ਨੂੰ ਰੁਆ ਗਿਆ ਏ। Jaswinder Bhalla ਉਹ ਨਾਂ ਜੋ comedy king ਦੇ ਵਜੋਂ ਜਾਣਿਆ ਜਾਂਦਾ ਹੈ।
ਆਸੋ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਅੰਤਿਮ ਯਾਤਰਾ ਦੀਆਂ। Jaswinder Bhalla ਦੀ ਅੰਤਿਮ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਵੱਡੀ ਗਿਣਤੀ ਵਿੱਚ ਉਹਨਾਂ ਨੂੰ ਚਾਹਣ ਵਾਲੇ ਲੋਕ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ, ਉਹਨਾਂ ਨੂੰ ਆਖਰੀ ਵਾਰ ਵੇਖਣ ਦੇ ਲਈ, ਅੰਤਿਮ ਦਰਸ਼ਨ ਕਰਨ ਦੇ ਲਈ ਪਹੁੰਚੇ ਹੋਏ ਨੇ। ਜਿਸ ਤਰੀਕੇ ਦੇ ਨਾਲ ਕੱਲ ਅਜਿਹੀ ਖਬਰ ਸਾਹਮਣੇ ਆਈ ਜਿਸ ਨੇ ਸਾਰਿਆਂ ਨੂੰ ਸੋਗ ਦੇ ਵਿੱਚ ਪਾ ਦਿੱਤਾ। ਹਰ ਪਾਸੇ ਗਮ ਦਾ ਮਾਹੌਲ ਹੈ। ਤਸਵੀਰਾਂ ਤੁਹਾਨੂੰ ਅੰਤਿਮ ਯਾਤਰਾ ਦੀਆਂ ਅਸੀਂ ਲਾਈਵ ਵਿਖਾ ਰਹੇ ਹਾਂ। ਉਹਨਾਂ ਦੇ ਕਰੀਬੀ ਰਿਸ਼ਤੇਦਾਰ, ਉਹਨਾਂ ਦੇ ਪਰਿਵਾਰਕ ਮੈਂਬਰ ਜੋ ਕਿ ਇਸ ਵੈਨ ਦੇ ਵਿੱਚ ਮੌਜੂਦ ਨੇ। ਜਿਸ ਤਰੀਕੇ ਦੀਆਂ ਇਹ ਤਸਵੀਰਾਂ ਨੇ, ਸ਼ਾਇਦ ਸ਼ਬਦ ਵੀ ਘੱਟ ਪੈ ਜਾਂਦੇ ਨੇ, ਸ਼ਬਦ ਵੀ ਥੋੜੇ ਪੈ ਜਾਂਦੇ ਨੇ। ਇਹਨਾਂ ਤਸਵੀਰਾਂ ਨੂੰ ਸਾਡੇ ਵਾਸਤੇ ਵੀ ਬਿਆਨ ਕਰਨਾ ਮੁਸ਼ਕਲ ਹੋ ਜਾਂਦਾ ਹੈ। Jaswinder Bhalla ਦਾ ਜੇਕਰ ਕੈਨਵਸ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਰੁਤਬੇ ਦੀ ਗੱਲ ਕੀਤੀ ਜਾਵੇ, ਸਿਰਫ ਪੰਜਾਬ ਤੱਕ ਹੀ ਜਾਂ ਭਾਰਤ ਤੱਕ ਸੀਮਤ ਨਹੀਂ ਸੀ। ਜਿੱਥੇ ਜਿੱਥੇ ਵੀ ਆ ਜਿਹੜੇ ਪੰਜਾਬੀ ਵਸਦੇ ਨੇ, ਜਿਨ੍ਹਾਂ ਨੇ ਕਿ ਇੱਕ ਇੱਕ ਫਿਲਮ ਦੇ ਨਾਲ, ਇੱਕ ਇੱਕ ਡਾਇਲੌਗ ਦੇ ਜ਼ਰੀਏ, ਇੱਕ ਇੱਕ ਪੰਚ ਲਾਈਨ ਦੇ ਜ਼ਰੀਏ ਜਿਨ੍ਹਾਂ ਦੀ ਸਾਂਝ ਸੀ, ਤਾਂ ਸਭ ਨੂੰ ਅੱਜ ਐਵੇਂ ਲੱਗ ਰਿਹਾ ਕਿ ਸ਼ਾਇਦ ਉਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ, ਉਹਨਾਂ ਦਾ ਕੋਈ ਕਰੀਬੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਜਿਸ ਤਰੀਕੇ ਦੇ ਨਾਲ ਅੱਜ ਉਹਨਾਂ ਨੂੰ ਚਾਹਣ ਵਾਲੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਥੋੜੀ ਦੇਰ ਦੇ ਵਿੱਚ ਇਹ ਅੰਤਿਮ ਯਾਤਰਾ ਜੋ ਕਿ ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇਗੀ ਤੇ ਉੱਥੇ ਹਜ਼ਾਰਾਂ ਨਮ ਅੱਖਾਂ ਦੇ ਨਾਲ ਇਸ ਸੋਗ ਭਰੇ ਮਾਹੌਲ ਦੇ ਵਿੱਚ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਹਾਲਾਂਕਿ ਦੋਰਾਹਾ 'ਚ ਉਹਨਾਂ ਦਾ ਬਚਪਨ ਬੀਤਿਆ, ਉੱਥੇ ਜਨਮ ਹੋਇਆ, ਫਿਰ ਉਹਨਾਂ ਦੇ ਅਧਿਆਪਨ ਦੇ ਖੇਤਰ ਦੀ ਸ਼ੁਰੂਆਤ ਲੁਧਿਆਣਾ ਦੇ ਵਿੱਚ ਹੋਈ, ਲੰਬਾ ਸਮਾਂ ਲੁਧਿਆਣਾ ਦੇ ਵਿੱਚ ਰਹੇ। ਤਾਂ ਪਿਛਲੇ ਸਾਲਾਂ ਦੇ ਦੌਰਾਨ ਲੁਧਿਆਣਾ ਤੋਂ ਮੋਹਾਲੀ ਸ਼ਿਫਟ ਹੋਏ, ਆਪਣੇ ਪਰਿਵਾਰ ਦੇ ਨਾਲ ਮੋਹਾਲੀ ਦੇ ਵਿੱਚ ਹੀ ਰਹਿ ਰਹੇ ਸਨ। ਪਰ ਜਿਵੇਂ ਦੀ ਕੱਲ ਮੰਦਭਾਗੀ ਖਬਰ ਸਾਹਮਣੇ ਆਈ, ਸ਼ਾਇਦ ਕਿਸੇ ਨੇ ਸੋਚਿਆ ਵੀ ਨਹੀਂ ਹੋਵੇਗਾ ਕਿ ਇਸ ਤਰੀਕੇ ਦੇ ਨਾਲ ਚਾਚਾ ਚਤਰਾ, ਪੰਜਾਬੀ ਫਿਲਮਾਂ ਦੇ ਉਹ ਦਿੱਗਜ ਬਿਹਤਰੀਨ ਅਦਾਕਾਰ ਸਾਨੂੰ ਛੱਡ ਕੇ ਚਲੇ ਜਾਣਗੇ, ਇਸ ਦੁਨੀਆ ਤੋਂ ਰੁਖਸਤ ਹੋ ਜਾਣਗੇ। ਤਾਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਅੰਤਿਮ ਯਾਤਰਾ ਦੀਆਂ। ਥੋੜੀ ਦੇਰ ਤੱਕ ਹੀ ਇਹ ਅੰਤਿਮ ਯਾਤਰਾ ਜੋ ਕਿ ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇਗੀ, ਜਿੱਥੇ ਕਿ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ। ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਸਾਲ ਉੱਨੀ ਸੌ ਅਠਾਸੀ ਦੇ ਵਿੱਚ ਜੇਕਰ ਕਲਾਕਾਰ ਦੇ ਤੌਰ ਤੇ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਇਸ ਸਫ਼ਰ ਦਾ ਆਗਾਜ਼ ਹੁੰਦਾ ਹੈ ਛਣਕਾਟਾ ਤੋਂ, ਜਿਸ ਦੇ ਵਿੱਚ ਕਿਰਦਾਰ ਸੀ ਚਾਚਾ ਚਤਰਾ। ਚਾਚਾ ਚਤਰਾ ਉਹਨਾਂ ਦਾ ਇਹ ਕਿਰਦਾਰ, ਇਹ ਨਾਮ ਇੰਨਾ ਮਕਬੂਲ ਹੋਇਆ, ਇਹਨਾਂ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਵਸਿਆ ਕਿ ਅੱਜ ਹਰ ਕੋਈ ਉਹਨਾਂ ਨੂੰ ਚਾਚਾ ਚਤਰਾ ਦੇ ਨਾਮ ਦੇ ਨਾਲ ਜਾਣਦਾ ਸੀ। ਉਸ ਤੋਂ ਬਾਅਦ ਚ ਉਹਨਾਂ ਦੇ ਫਿਲਮਾਂ ਦੇ ਸਫ਼ਰ ਦਾ ਆਗਾਜ਼ ਹੁੰਦਾ ਹੈ। ਆ ਫਿਲਮਾਂ ਜੇਕਰ ਗਿਣਤੀ ਕਰਨੀ ਸ਼ੁਰੂ ਕਰਦੇ ਹੋਵੇ ਤੇ ਸ਼ਾਇਦ ਬਹੁਤ ਲੰਬੀ ਫਹਿਰਿਸਤ ਹੈ, ਉਹਨਾਂ ਫਿਲਮਾਂ ਨੂੰ ਗਿਣਾਉਣ ਦੇ ਵਿੱਚ ਵੀ ਕਿੰਨਾ ਸਮਾਂ ਲੱਗ ਜਾਵੇਗਾ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉਹਨਾਂ ਫਿਲਮਾਂ ਦੇ ਜ਼ਰੀਏ, ਪੰਚ ਲਾਈਨਾਂ ਦੇ ਜ਼ਰੀਏ, ਆਪਣੀ ਕਮਾਲ ਦੀ ਅਦਾਕਾਰੀ ਦੇ ਜ਼ਰੀਏ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਤੇ ਅੱਜ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਵਿਦਾ ਕੀਤਾ ਜਾ ਰਿਹਾ, ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ। ਤੇ ਫਿਰ ਤੁਹਾਨੂੰ ਵਿਖਾ ਰਹੇ ਤਸਵੀਰਾਂ ਦੇ ਵਿੱਚ ਪੰਜਾਬੀ ਗਾਇਕ ਅਦਾਕਾਰ ਐਮੀ ਵਿਰਕ ਉਸੇ ਹੀ ਅੰਤਿਮ ਯਾਤਰਾ ਵਾਲੀ ਵੈਨ ਦੇ ਵਿੱਚ ਸਵਾਰ ਨੇ, ਹੋਰ ਕਈ ਸਿਤਾਰੇ ਉਹਨਾਂ ਦੇ ਨਾਲ ਮੌਜੂਦ ਨੇ। ਪਰਿਵਾਰਕ ਮੈਂਬਰ ਪਰਿਵਾਰਕ ਮੈਂਬਰ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਤੇ ਅੱਜ ਦਿੱਗਜ ਕਲਾਕਾਰ, ਦਿੱਗਜ ਅਦਾਕਾਰ ਨੂੰ ਹਜ਼ਾਰਾਂ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਜਾ ਰਹੀ।
ਤਾਂ ਦੋ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਉਹ ਤਸਵੀਰ ਜਿੱਥੇ jaswinder bhalla ਦੀ ਰਿਹਾਇਸ਼ ਤੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਜਾ ਰਿਹਾ ਹੈ ਤੇ ਦੂਜੀ ਤਸਵੀਰ ਸ਼ਮਸ਼ਾਨ ਘਾਟ ਮੋਹਾਲੀ ਦੀ। ਸ਼ਮਸ਼ਾਨ ਘਾਟ ਮੋਹਾਲੀ ਦੇ ਵਿੱਚ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ, ਅੰਤਿਮ ਵਿਦਾਈ ਦਿੱਤੀ ਜਾਣੀ ਹੈ। ਪਹਿਲਾਂ ਹੀ ਇੱਥੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਕਰੀਬੀ ਪਰਿਵਾਰਿਕ ਮੈਂਬਰ, ਰਿਸ਼ਤੇਦਾਰ, ਹਰ ਕੋਈ ਇੱਥੇ ਪਹਿਲਾਂ ਹੀ ਪਹੁੰਚ ਰਿਹਾ ਹੈ ਤਾਂ ਜੋ ਅੰਤਿਮ ਵਾਰ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਸਕੇ, ਆਖਰੀ ਵਾਰ ਉਹਨਾਂ ਦੇ ਅੰਤਿਮ ਦਰਸ਼ਨ ਕੀਤੇ ਜਾ ਸਕਣ। jaswinder bhalla comedian ਦੇ ਵਜੋਂ ਉਹਨਾਂ ਦਾ ਇੱਕ ਬਹੁਤ ਵੱਡਾ ਨਾਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਤੇ ਦੁਨੀਆ ਭਰ ਦੇ ਵਿੱਚ। ਉਹਨਾਂ ਨੇ ਟੂਰ ਕੀਤੇ ਉੱਨੀ ਸੌ ਅਠਾਸੀ ਤੋਂ ਲਗਾਤਾਰ, ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨਾਂ ਨੇ ਆਪਣੇ ਕਾਮੇਡੀ ਦੇ ਰਾਹੀਂ, ਆਪਣੇ ਅੰਦਾਜ਼ ਦੇ ਰਾਹੀਂ, ਆਪਣੀ ਡਾਇਲੌਗ ਡਿਲੀਵਰੀ ਦੇ ਰਾਹੀਂ, ਆਪਣੇ ਫਿਲਮਾਂ ਦੇ ਵਿੱਚ ਕਿਰਦਾਰ ਦੇ ਰਾਹੀਂ, ਆਪਣੇ ਸੀਰੀਅਲਸ ਦੇ ਰਾਹੀਂ, ਆਪਣੀਆਂ ਸਕਿੱਟਾਂ ਦੇ ਰਾਹੀਂ, ਜਲੰਧਰ ਦੂਰਦਰਸ਼ਨ ਦੇ ਰਾਹੀਂ, ਆਪਣੀਆਂ ਕੈਸਟਸ ਦੇ ਰਾਹੀਂ, ਆਪਣੇ ਸਟੇਜ ਪ੍ਰੋਗਰਾਮ ਦੇ ਰਾਹੀਂ ਸਭ ਨੂੰ ਹਸਾਇਆ। ਪਰ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਚੁੱਕੇ ਨੇ ਤੇ ਹੁਣ ਥੋੜੀ ਦੇਰ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਣਾ ਹੈ। ਉਹਨਾਂ ਦੀ ਮ੍ਰਿਤਕ ਦੇਹ ਨੂੰ ਇਸ ਵੇਲੇ ਲਿਆਂਦਾ ਜਾ ਰਿਹਾ ਹੈ। ਉਹਨਾਂ ਦੀ ਰਿਹਾਇਸ਼ ਤੋਂ ਸੱਤ ਫੇਜ਼ ਮੋਹਾਲੀ ਤੋਂ ਉਹਨਾਂ ਨੂੰ ਬਲੌਂਗੀ ਲਿਆਂਦਾ ਜਾਣਾ ਹੈ, ਜਿੱਥੇ ਇਹ ਸ਼ਮਸ਼ਾਨ ਘਾਟ ਹੈ ਤੇ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਮੀਡੀਆ ਦਾ ਜਮਾਵੜਾ ਏ, ਬਹੁਤ ਸਾਰੇ ਆਰਟਿਸਟ ਪਹੁੰਚੇ ਹੋਏ ਨੇ, ਬਹੁਤ ਸਾਰੇ ਉਹਨਾਂ ਦੇ ਕਰੀਬੀ, ਉਹਨਾਂ ਦੇ ਚਾਹਣ ਵਾਲੇ, ਬਾਲ ਮੁਕੰਦ ਸ਼ਰਮਾ ਜਿਹੜੇ ਸਭ ਤੋਂ ਉਹਨਾਂ ਦੇ ਕਰੀਬੀ ਦੋਸਤਾਂ ਦੇ ਵਿੱਚੋਂ ਇੱਕ ਸੀ ਤੇ ਅੰਤਿਮ ਵੇਲੇ ਤੱਕ ਉਹਨਾਂ ਦਾ ਸਾਥ ਬਾਲ ਮੁਕੰਦ ਸ਼ਰਮਾ ਨੇ ਨਿਭਾਇਆ। ਬਾਲ ਮੁਕੰਦ ਸ਼ਰਮਾ ਦੇ ਵੱਲੋਂ ਹੀ ਜਾਣਕਾਰੀ ਮੀਡੀਆ ਦੇ ਨਾਲ ਵੀ ਸਾਂਝੀ ਕੀਤੀ ਗਈ ਕਿ jaswinder bhalla ਹੁਣ ਇਸ ਸੰਸਾਰ ਦੇ ਵਿੱਚ ਨਹੀਂ ਰਹੇ। jaswinder bhalla comedy ਦੇ ਰੂਪ ਦੇ ਵਿੱਚ ਉਹਨਾਂ ਨੂੰ ਦੇਖੋ ਜਾਂ ਫਿਰ ਇੱਕ ਆਰਟਿਸਟ ਦੇ ਰੂਪ ਦੇ ਵਿੱਚ ਉਹਨਾਂ ਦੀਆਂ ਚਾਹੇ ਰੀਲਸ ਦੇਖੋ, ਬਹੁਤ ਸਾਰੇ ਜਿਹੜੇ ਕਾਮੇਡੀਅਨ ਨੇ ਉਹ jaswinder bhalla ਨੂੰ ਆਪਣਾ ਆਈਡਲ ਮੰਨਦੇ ਸੀ ਤੇ ਕੱਲ੍ਹ ਤੋਂ ਲੈ ਕੇ ਅੱਜ ਤੱਕ ਸੋਸ਼ਲ ਮੀਡੀਆ ਪੂਰੀ ਤਰ੍ਹਾਂ ਦੇ ਨਾਲ jaswinder bhalla ਦੀਆਂ ਤਸਵੀਰਾਂ ਦੇ ਨਾਲ, jaswinder bhalla ਦੀਆਂ ਪੁਰਾਣੀਆਂ ਤਸਵੀਰਾਂ ਦੇ ਨਾਲ, jaswinder bhalla ਦੀਆਂ ਪੀਏਯੂ ਐਗਰੀਕਲਚਰ ਯੂਨੀਵਰਸਿਟੀ ਦੇ ਬਤੌਰ ਪ੍ਰੋਫੈਸਰ ਦੇ ਤੌਰ ਤੇ ਤਸਵੀਰਾਂ ਦੇ ਨਾਲ, ਵੱਖ-ਵੱਖ ਫਿਲਮਾਂ ਦੇ ਵਿੱਚ ਨਿਭਾਏ ਉਹਨਾਂ ਦੇ ਕਿਰਦਾਰ ਨੂੰ ਲੈ ਕੇ ਹਰ ਕੋਈ ਕਮੈਂਟ ਕਰ ਰਿਹਾ ਹੈ, ਹਰ ਕੋਈ ਪੋਸਟ ਪਾ ਰਿਹਾ ਹੈ।
ਇੱਥੋਂ ਜਿਹੜਾ ਇਹ ਪਤਾ ਲੱਗਦਾ ਕਿ jaswinder bhalla ਦਾ ਆਪਣਾ ਇੱਕ ਔਰਾ, ਉਹਨਾਂ ਦੀ ਇੱਕ ਸ਼ਖਸੀਅਤ, ਉਹਨਾਂ ਦਾ ਰੁਤਬਾ ਇੰਡਸਟਰੀ ਦੇ ਵਿੱਚ ਵੀ, ਆਮ ਲੋਕਾਂ ਦੇ ਵਿੱਚ ਵੀ ਕੀ ਸੀ, ਕਿਉਂਕਿ ਜਿਸ ਢੰਗ ਦੇ ਨਾਲ ਅੰਤਿਮ ਵੇਲੇ ਜਾਂ ਅੰਤਿਮ ਦਰਸ਼ਨਾਂ ਦੇ ਲਈ ਜਾਂ ਬੀਤੇ ਕੱਲ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਆਰਟਿਸਟ ਆਏ ਨੇ, ਇੰਨੀ ਵੱਡੀ ਗਿਣਤੀ ਦੇ ਵਿੱਚ ਅਕਸਰ ਨਹੀਂ ਪਹੁੰਚਦੇ। ਬਹੁਤ ਸਾਰੇ ਆਪੋ ਆਪਣੀ ਜਿਹੜੇ ਕੰਮਾਂ ਕਾਰਾਂ ਦੇ ਵਿੱਚ ਮਸ਼ਰੂਫ ਰਹਿੰਦੇ ਨੇ ਬਹੁਤ ਸਾਰੇ ਲੋਕ, ਪਰ jaswinder bhalla ਦੇ ਜਾਣ ਤੋਂ ਬਾਅਦ ਪਰਿਵਾਰਿਕ ਮੈਂਬਰ ਹੋਣ, ਚਾਹੇ ਉਹ ਈਵਨ ਕਿ ਸੀਐਮ ਮਾਨ ਤੋਂ ਲੈ ਕੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਸਾਰੇ ਆਗੂ ਇੱਥੇ ਪਹੁੰਚੇ। ਤਾਂ ਇਸ ਵੇਲੇ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਤਸਵੀਰ ਰਿਹਾਇਸ਼ ਤੋਂ ਹੈ, ਦੂਜੀ ਤਸਵੀਰ ਸ਼ਮਸ਼ਾਨ ਘਾਟ। ਦਰਅਸਲ ਬਲੌਂਗੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਹੋਣਾ ਹੈ ਤੇ ਮੇਰੇ ਸਹਿਯੋਗੀ ਮਨਪ੍ਰੀਤ ਚਾਹਲ ਮੌਜੂਦ ਨੇ ਲਾਈਵ, ਉਹਨਾਂ ਦਾ ਰੁਖ ਕਰਦੇ ਹਾਂ। ਮਨਪ੍ਰੀਤ, ਜਿਹੜੀ ਇਸ ਵੇਲੇ ਜਿਸ ਵੈਨ ਦੇ ਵਿੱਚ ਅੰਤਿਮ ਜਿਹੜੀ ਯਾਤਰਾ ਏ jaswinder bhalla ਦੀ ਉਹ ਸ਼ੁਰੂ ਹੋ ਚੁੱਕੀ ਹੈ, ਉਹਨਾਂ ਦੀ ਰਿਹਾਇਸ਼ ਤੋਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਜਾ ਰਿਹਾ ਹੈ। ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਬਲੌਂਗੀ ਜਿੱਥੇ ਸ਼ਮਸ਼ਾਨ ਘਾਟ ਹੈ ਉੱਥੇ ਵੀ ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਇੱਥੇ ਥੋੜੀ ਦੇਰ ਦੇ ਵਿੱਚ ਹੁਣ ਅੰਤਿਮ ਸੰਸਕਾਰ ਹੋਣਾ ਹੈ। ਵੱਡੀ ਗਿਣਤੀ ਦੇ ਵਿੱਚ ਫੈਨਸ ਹੋਣ, ਚਾਹੇ ਫਿਲਮ ਇੰਡਸਟਰੀ ਨਾਲ ਜੁੜੇ ਲੋਕ ਹੋਣ, ਚਾਹੇ ਘਰ ਹੋਵੇ, ਚਾਹੇ ਇੱਥੇ ਪਹੁੰਚ ਰਹੇ ਨੇ।
ਬਿਲਕੁਲ, ਦੇਖੋ ਦੇਖੋ ਰਣਵੀਰ, ਇੱਕ ਵਾਰੀ ਤਸਵੀਰਾਂ ਦੇ ਨਾਲ ਚੀਜ਼ਾਂ ਬਹੁਤ ਸਾਫ਼ ਹੋਣਗੀਆਂ। ਜਿਸ ਹਿਸਾਬ ਦੇ ਨਾਲ ਘਰ ਦੇ ਵਿੱਚ ਵੱਡੇ ਪੱਧਰ ਉੱਤੇ ਲੋਕ ਇਸ ਦੁੱਖ ਦੇ ਵਿੱਚ ਪਰਿਵਾਰ ਦੇ ਨਾਲ ਸ਼ਾਮਲ ਹੁੰਦੇ ਹੋਏ ਦਿਖਾਈ ਦੇ ਰਹੇ ਸੀ, ਉਸ ਹਿਸਾਬ ਦੇ ਨਾਲ ਹੀ ਇਸ ਜਗ੍ਹਾ ਦੇ ਉੱਤੇ ਸਗੋਂ ਤੁਸੀਂ ਕਹਿ ਸਕਦੇ ਹੋ ਉਸ ਤੋਂ ਵੱਡੀ ਜਿਹੜੀ ਗਿਣਤੀ ਹੈ ਇਸ ਜਗ੍ਹਾ ਦੇ ਉੱਤੇ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਵੱਖੋ ਵੱਖ ਪਾਰਟੀਆਂ ਦੇ ਨੁਮਾਇੰਦਿਆਂ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਰਾਜਨੀਤਿਕ ਨੁਮਾਇੰਦੇ ਉਹ ਵੀ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ। ਮਤਲਬ ਕਿ ਤੁਸੀਂ ਕਹਿ ਸਕਦੇ ਕਿ ਅਬਵ ਪਾਰਟੀ ਲਾਈਨ ਦੇ ਉੱਤੇ ਇਸ ਜਗ੍ਹਾ ਤੇ ਪਹੁੰਚੇ ਹੋਏ ਸਾਬਕਾ ਸਿਹਤ ਮੰਤਰੀ ਇਸ ਵਕਤ ਸਾਡੇ ਨਾਲ ਮੌਜੂਦ ਨੇ। ਮੰਤਰੀ ਸਾਹਿਬ, ਲਾਈਵ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼ ਨੂੰ? ਇੱਕ ਉਹ ਡੈਕੇ ਦਾ ਐਂਡ ਹੋਇਆ ਹੈ ਜਿਸ ਦੇ ਵਿੱਚ ਬਹੁਤ ਅਜਿਹੀਆਂ ਚੀਜ਼ਾਂ ਸਾਹਮਣੇ ਆਈਆਂ ਸਨ ਕਿ ਜਿਹੜਾ ਤੰਜ ਕੱਸਣਾ ਹੈ ਕਿ ਕਿਸੇ ਨੂੰ ਦੁੱਖ ਵੀ ਨਹੀਂ ਲੱਗਣਾ ਤੇ ਸੁਸਾਇਟੀ ਨੂੰ ਇੱਕ ਸੇਧ ਵੀ ਦੇ ਦੇਣੀ।
ਦੇਖੋ, ਗੱਲ ਇੱਦਾਂ ਕਿ ਵੀ ਮਾਵਾਂ ਨੇ ਰੋਜ਼ ਭੱਲੇ ਵਰਗੇ ਪੁੱਤਰ ਜੰਮਣੇ, ਕੋਈ ਐਕਸਟਰਾ ਆਰਡੀਨਰੀ ਜਿਹੜਾ ਟੈਲੈਂਟ ਪਰਮਾਤਮਾ ਵੱਲੋਂ ਸੀ, ਗੋਡ ਗਿਫਟ ਸੀਗਾ, ਮਾਤਾ ਵੱਲੋਂ ਜੋ ਵਿਰਾਸਤ 'ਚ ਮਿਲਿਆ। ਤੇ ਅੱਜ ਪੂਰਾ ਸੰਸਾਰ ਦੇ ਵਿੱਚ ਕੋਈ ਵੀ ਬੰਦਾ ਬੈਠਾ ਪੰਜਾਬੀ ਜਗਤ ਜੁੜਿਆ ਜਾਂ ਫਿਲਮ ਜਗਤ ਜੁੜਿਆ ਹੋਇਆ, ਹਰ ਬੰਦੇ ਦੇ ਚਿਹਰੇ ਤੇ ਉਦਾਸੀ ਹੈ। ਔਰ ਜਿੰਨਾ ਮੈਂ ਦੇਖ ਰਿਹਾ ਵੀ ਜਿਵੇਂ ਲੋਕਾਂ ਦਾ ਇੱਥੇ ਪੁੱਜ ਰਹੇ ਨੇ ਹੁੰਮ ਆ ਕੇ, ਜੇ ਬੰਦੇ ਦੀ ਸਭ ਤੋਂ ਵੱਡੀ ਦੌਲਤ ਕੋਈ ਹੁੰਦੀ ਹੈ ਨਾ, ਕੋਈ ਪੈ ਟਾਟੇ ਬਿਰਲੇ ਜਾਂ ਹੋਰ ਹੁੰਦੀ ਹੈ, ਪਰ ਆਹ ਸਭ ਤੋਂ ਵੱਡੀ ਦੌਲਤ ਹੈ ਜੋ ਦੁਨੀਆ ਦਾ ਸਭ ਤੋਂ ਵੱਧ ਪਿਆਰ ਖੱਟ ਕੇ ਗਿਆ।
ਮੈਂ ਦੇਖਿਆ ਵੀ ਭੱਟੀ ਸਾਹਿਬ ਤੋਂ ਬਾਅਦ ਭੱਲਾ ਸਾਹਿਬ ਨੇ ਬਹੁਤ ਵੱਡਾ ਪਿਆਰ ਖੱਟਿਆ ਕਿ ਲੋਕ ਕੋਈ ਵੀ ਜਿਹੜੀ ਅੱਖ ਹੈ ਉਹ ਉਹ ਨਮ ਹੋਣ ਤੋਂ ਰਹਿ ਨਹੀਂ ਸਕੀ। ਤੇ ਅੱਜ ਮਹਿਸੂਸ ਕਰਦੇ ਵੀ ਸਰਕਾਰਾਂ ਜੇ ਮੌਜੂਦਾ ਸਰਕਾਰ ਨੂੰ, ਖਾਸ ਕਰਕੇ ਮਾਨ ਸਾਹਿਬ ਵੀ ਇਸ ਜਗਤ ਦੇ ਵਿੱਚੋਂ ਆਏ ਹੋਏ ਨੇ, ਕਿ ਕੋਈ ਵੱਡੀ ਯਾਦਗਾਰ ਇਹਨਾਂ ਦੀ ਜਿਹੜੀ ਆ ਉਹ ਬਣਾਈ ਜਾਵੇ ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਪ੍ਰੇਰਿਤ ਹੋ ਸਕਣ ਕਿ ਕੋਈ ਇੱਦਾਂ ਦਾ ਕਲਾਕਾਰ ਸੀ ਜਿਹਦੇ ਹਰ ਤਰ੍ਹਾਂ ਦਾ ਗੁਣ ਸੀ। ਇਕੱਲਾ ਇਹ ਨਹੀਂ ਸੀ comedian ਸੀ ਬਹੁਤ ਵੱਡਾ, ਤੇ ਦੇਖੋ ਡਾਕਟਰ ਸੀ ਉਹ, ਪੀਓਜੀ ਨੂੰ ਬਹੁਤ ਵੱਡੀ ਦੇਣ ਆ ਉਹਨਾਂ ਦੀ, ਖੇਤੀਬਾੜੀ ਬੜੀ ਵੱਡੀ ਦੇਣ ਹੈਗੀ ਇਸ ਕਰਕੇ, ਤੇ ਹਰ ਖੇਤਰ 'ਚ ਉਹ ਕਾਮਯਾਬ ਇਨਸਾਨ ਸੀਗਾ ਔਰ ਬਹੁਤ ਵਧੀਆ ਦੋਸਤ ਵੀ ਸੀ, ਬਹੁਤ ਵਧੀਆ ਪਿਤਾ ਵੀ ਸੀ ਤੇ ਪਤੀ ਵੀ ਸੀਗਾ।
ਤੁਹਾਨੂੰ ਲੱਗਦਾ ਵੀ ਜਿਸ ਹਿਸਾਬ ਦੇ ਨਾਲ ਉਹਨਾਂ ਨੇ ਕਲਚਰ ਨੂੰ ਅਪਣਾ ਕੇ ਰੱਖਿਆ ਹੈ, ਜਿਸ ਹਿਸਾਬ ਦੇ ਨਾਲ ਹੁਣ ਕਈ ਵਾਰੀ ਦੇਖਣਾ ਦੇਖਣ ਵਿੱਚ ਇਹ ਆਉਂਦਾ ਹੈ ਕਿ ਵਲਗੈਰਿਟੀ ਜ਼ਿਆਦਾ ਆ ਜਾਂਦੀ ਹੈ, ਲੇਕਿਨ ਉਹਨਾਂ ਨੇ ਬੜੇ ਸੋਬਰ ਤਰੀਕੇ ਦੇ ਨਾਲ, ਬੜੇ ਅੱਛੇ ਤਰੀਕੇ ਨਾਲ ਬਾਕੀਆਂ ਨੂੰ ਵੀ ਸੇਧ ਦਿੱਤੀ ਇਸ ਚੀਜ਼ ਨੂੰ ਲੈ ਕੇ।
ਅਸਲ ਮਨ ਵਿੱਚ ਪੰਜਾਬੀਅਤ ਦੀ ਸੇਵਾ ਹੀ ਇਹ ਹੈ।
ਹੂੰ
ਜੇ ਬੰਦਾ ਜਿਹੜਾ ਜਿਹੜੇ ਅੱਜ ਬਹੁਤ ਸਾਰੇ ਰੀਲਾਂ ਇਹੋ ਜਿਹੀਆਂ ਆਉਂਦੀਆਂ ਜਿਹੜੀਆਂ ਅਸੀਂ ਪਰਿਵਾਰ 'ਚ ਬੈਠ ਕੇ ਵੇਖ ਨਹੀਂ ਸਕਦੇ, ਜਾਂ ਬਹੁਤ ਸਾਰੇ ਇਹੋ ਜਿਹੀਆਂ ਮੂਵੀਆਂ ਆਉਂਦੀਆਂ ਜਿਨ੍ਹਾਂ ਤੇ ਪਰਿਵਾਰ ਨੂੰ ਕੱਪੜਾ ਪਾਉਣਾ ਪੈਂਦਾ ਟੀਵੀ ਤੇ, ਪਰ ਉਹਨਾਂ ਨੇ ਇੱਕ ਐਸਾ ਕਲਚਰ ਪੈਦਾ ਕੀਤਾ ਜਿਹੜਾ ਕਿ ਹਰ ਬੰਦੇ ਨੂੰ ਪਸੰਦ ਸੀ, ਜਿਹੜਾ ਹਰ ਫੈਮਿਲੀ ਬੈਠ ਕੇ ਦੇਖ ਸਕਦੀ ਸੀ।
ਹੂੰ ਹੂੰ ਹੂੰ
ਤੋ ਇਸ ਕਰਕੇ ਹਰ ਬੰਦੇ ਨੂੰ ਇਹ ਗੱਲ ਟੁੰਬੀ ਹੈ ਕਿ ਵੀ ਭੱਲਾ ਸਾਹਿਬ ਇੱਕ ਬਹੁਤ ਵਧੀਆ ਆਰਟਿਸਟ ਸੀ, ਉਹਦੇ ਜਾਣ ਦਾ ਬਹੁਤ ਵੱਡਾ ਘਾਟਾ ਹੈ।
ਹੂੰ ਔਰ ਉਮਰ ਕੁਝ ਵੀ ਨਹੀਂ ਸੀਗੀ ਹਾਲੇ, ਸਿਰਫ ਪੈਂਹਠ ਸਾਲ ਦੇ ਸੀ।
ਉਹ ਪੈਂਹਠ ਸਾਲ ਦੀ ਉਮਰ ਤਾਂ ਕੁਛ ਵੀ ਨਹੀਂ ਅੱਜ ਦੀ ਡੇਟ 'ਚ। ਦੇਖੋ ਅੱਜ ਦਾ ਯੁੱਗ ਹੈ ਮੈਡੀਕਲ ਦਾ ਕਿ ਅੱਜ ਕੱਲ੍ਹ ਸੌ ਸਾਲ ਦੀ ਉਮਰ ਕੁਛ ਵੀ ਨਹੀਂ ਹੈ ਕਿ ਸੌ ਸਾਲ ਜੀਣਾ ਵੀ ਬੜੀ, ਔਰ ਦੂਜੇ ਹਰ ਹਰ ਬੜਾ ਹੀਲਾ ਸੀਗਾ, ਕੋਈ ਇਹਦੀ ਕੋਈ ਪੈਸੇ ਦੀ ਕਮੀ ਸੀ ਜਾਂ ਇਲਾਜ ਦੀ ਕਮੀ ਸੀਗੀ, ਸਿਰਫ ਉਹ ਪਰਮਾਤਮਾ ਦਾ ਹੁਕਮ ਸੀ ਕਿ ਉਹਨਾਂ ਨੂੰ ਕੁਦਰਤ ਨੇ ਸਮੇਂ ਨਾ ਦਿੱਤਾ ਸੀ, ਪਰ ਜਿੰਨਾ ਸਮਾਂ ਸੀਗਾ ਉਹ ਸਮੇਂ ਨੂੰ ਉਹਨੇ ਪੂਰਾ ਯੂਟਿਲਾਈਜ਼ ਕੀਤਾ ਤੇ ਬਹੁਤ ਵੱਡੀ ਸੇਵਾ ਇਸ ਸਮਾਜ ਦੀ ਕਰਕੇ ਗਏ ਨੇ, ਪੰਜਾਬੀਅਤ ਦੀ ਕਰਕੇ ਗਏ ਨੇ ਖਾਸ ਕਰਕੇ।
ਹੂੰ ਜਿੰਨੇ ਸਵਾਸ ਲਿਖੇ ਸੀਗੇ। ਧੰਨਵਾਦ। ਸੋ ਰਣਬੀਰ, ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੀ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ। ਮੀਡੀਆ ਦਾ ਵੀ ਬਹੁਤ ਵੱਡੇ ਪੱਧਰ ਉੱਤੇ ਜਵਾਬੜਾ ਸੁਭਾਵਿਕ ਹੋ ਜਾਂਦਾ ਹੈ ਮੀਡੀਆ ਦਾ ਜਵਾਬੜਾ, ਕਿਉਂਕਿ ਬਹੁਤ ਵੱਡੀ ਸ਼ਖਸੀਅਤ ਸਨ ਭੱਲਾ ਸਾਹਿਬ। ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜਾ ਉਹਨਾਂ ਨੇ ਯੋਗਦਾਨ ਦਿੱਤਾ ਹੈ ਖਾਸ ਤੌਰ ਦੇ ਉੱਤੇ ਪੰਜਾਬ ਨੂੰ ਲੈ ਕੇ, ਤਾਂ ਉਹ ਜਗ ਜ਼ਾਹਰ ਆ। ਤੁਸੀਂ ਦੇਖੋ ਇੱਥੇ ਤਸਵੀਰਾਂ ਦੇ ਵਿੱਚ ਆਮ ਖਾਸ, ਮਤਲਬ ਕਹਿੰਦੇ ਹੁੰਦੇ ਨਾ ਵਿਅਕਤੀ ਦੀ ਜਿਹੜੀ ਕਮੀ ਆ ਉਸ ਵਕਤ ਪਤਾ ਲੱਗਦੀ ਹੈ ਜਦੋਂ ਉਹ ਚਲੇ ਜਾਂਦਾ ਹੈ, ਤਾਂ ਉਸ ਤੋਂ ਬਾਅਦ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਉਸ ਤੋਂ ਬਾਅਦ ਹੀ ਜਿਹੜਾ ਉਹਦਾ ਔਰਾ ਹੁੰਦਾ ਉਹ ਡਿਫਾਈਨ ਕਰਦਾ ਹੈ। ਜੀ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼ ਨੂੰ?
ਦੇਖੋ ਜੀ, ਗੱਲ ਹੈ ਕਿ ਜੇ ਅੱਜ ਪੰਜਾਬੀ ਦੀ ਆਪਾਂ ਗੱਲ ਕਰੀਏ ਜਾਂ ਕਮੇਡੀ ਦੀ ਗੱਲ ਕਰੀਏ ਜਾਂ ਪੰਜਾਬੀ ਫਿਲਮਾਂ ਦੀ ਗੱਲ ਕਰੀਏ, ਸੋ ਇਹਨਾਂ ਤੋਂ ਵੱਡਾ ਕੋਈ ਕਲਾਕਾਰ ਨਹੀਂ ਹੋ ਸਕਦਾ। ਸਭ ਤੋਂ ਵੱਡੇ ਕਲਾਕਾਰ ਜੇ ਕੋਈ ਪੰਜਾਬੀ ਫਿਲਮ ਚੱਲਦੀ ਸੀ ਤਾਂ ਮਤਲਬ ਜਸਵਿੰਦਰ ਸਿੰਘ ਭੱਲੇ ਦਾ ਰੋਲ ਜਿਹੜਾ ਸੀ ਉਹ ਅਹਿਮ ਰੋਲ ਹੁੰਦਾ ਸੀਗਾ। ਸੋ ਅੱਜ ਬੜਾ ਵੱਡਾ ਘਾਟਾ ਹੈ ਤੇ ਅਸੀਂ ਤਾਂ ਮੈਂ ਐਜ ਏ ਮੇਅਰ ਹੋਣ ਦੇ ਨਾਤੇ ਮੇਰੇ ਜਿੱਥੇ ਮੈਂ ਕੌਂਸਲਰ ਹੈਗਾ ਉੱਥੋਂ ਹੀ ਉਹ ਉੱਥੇ ਹੀ ਰਿਹਾਇਸ਼ ਸੀ ਉਹਨਾਂ ਦੀ। ਅਸੀਂ ਆਪਣੇ ਹਾਊਸ ਦੇ ਵਿੱਚ ਇੱਕ ਮਤਾ ਲੈ ਕੇ ਆਵਾਂਗੇ ਤੇ ਅਸੀਂ ਇੱਕ ਚੌਂਕ ਦਾ ਨਾਮ ਪੂਰੀ ਮੋਹਾਲੀ ਦੇ ਵਿੱਚ ਇੱਕ ਚੌਂਕ ਦਾ ਨਾਮ ਜਿਹੜਾ ਹੈਗਾ ਜਸਵਿੰਦਰ ਸਿੰਘ ਭੱਲੇ ਦੇ ਨਾਮ ਤੇ ਰੱਖਿਆ ਜਾਊਗਾ, ਤਾਂ ਕਿ ਹਰ ਲੰਘਣ ਵਾਲਾ ਬੰਦਾ, ਕੋਈ ਏਅਰਪੋਰਟ ਤੇ ਜਿਹੜਾ ਵੀ ਬੰਦਾ ਕੋਈ ਆਉਂਦਾ ਤਾਂ ਉਦੋਂ ਮੋਹਾਲੀ 'ਚ ਐਂਟਰ ਹੋਊਗਾ ਤਾਂ ਉਹਨੂੰ ਪਤਾ ਹੋਊਗਾ ਕਿ ਜਿਹੜਾ ਚੌਂਕ ਹੈ ਜਸਵਿੰਦਰ ਸਿੰਘ ਭੱਲੇ ਦੇ ਨਾਮ ਤੇ ਬਣਿਆ ਹੋਇਆ, ਕਿ ਜਸਵਿੰਦਰ ਸਿੰਘ ਭੱਲਾ ਮੋਹਾਲੀ ਦੇ ਰਹਿਣ ਵਾਲੇ ਸੀ। ਤਾਂ ਬਿਲਕੁਲ ਨਹੀਂ ਨਹੀਂ ਬਿਲਕੁਲ ਉਹਨਾਂ ਦੇ ਨਾਮ ਤੇ ਚੌਂਕ ਹੋਏਗਾ।
ਕੋਈ ਸਟੈਚੂ ਵਗੈਰਾ ਵੀ ਲਗਾਇਆ ਜਾਏਗਾ ਜਾਂ ਨਾਮ ਲਗਾਇਆ ਜਾਏਗਾ?
ਉਹਦੇ 'ਚ ਅਸੀਂ ਡਿਜ਼ਾਈਨ ਕਰਾਂਗੇ ਕਿ ਉਹਨਾਂ ਦਾ ਸਟੈਚੂ ਲਾਇਆ ਜਾਵੇ, ਕੀ ਚੀਜ਼ ਚੰਗੀ ਲੱਗੇ, ਜਿਹੜੀ ਚੀਜ਼ ਨਾਲ ਚੰਗਾ ਮੈਸੇਜ ਆਵੇ ਕਿ ਹਰ ਲੰਘਣ ਵਾਲੇ ਬੰਦੇ ਨੂੰ ਪਤਾ ਲੱਗੇ ਕਿ ਜਸਵਿੰਦਰ ਸਿੰਘ ਭੱਲੇ ਦੀ ਕੀ ਦੇਣ ਸੀ। ਅਸੀਂ ਇੱਕ ਚੌਂਕ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਨਾਮ ਤੇ ਪ੍ਰੋਪਰ ਇੱਕ ਚੌਂਕ ਦਾ ਨਾਮ ਰੱਖਾਂਗੇ।
ਇਹ ਕਦੋਂ ਤੋਂ ਇਹ ਕਵਾਇਦ ਸ਼ੁਰੂ ਕਰ ਦਿੱਤੀ ਜਾਵੇ?
ਇਮੀਡੀਏਟ ਅਸੀਂ ਹੁਣੇ ਹੀ ਬਸ ਉਹਨਾਂ ਦੇ ਮੇਰੇ ਖਿਆਲ ਜੀ ਦਸ ਵੀਹ ਦਿਨ 'ਚ ਇੱਕ ਮੀਟਿੰਗ ਰੱਖਾਂਗੇ ਕਾਰਪੋਰੇਸ਼ਨ ਦੀ, ਤੇ ਮੀਟਿੰਗ ਰੱਖ ਕੇ ਤੇ ਉਹਦੇ ਵਿੱਚ ਇੱਕ ਚੌਂਕ ਦਾ ਨਾਮ ਉਹਨਾਂ ਦੇ ਨਾਮ ਤੇ ਰੱਖ ਦਿੱਤਾ ਜਾਊ।
ਧੰਨਵਾਦ। ਸੋ ਰਣਬੀਰ, ਦੇਖੋ, ਇਹ ਇਹ ਵੀ ਇੱਕ ਨਵੀਂ ਚੀਜ਼ ਸੁਣਨ ਦੇ ਵਿੱਚ ਆਈ ਹੈ, ਸਾਹਮਣੇ ਆਈ ਹੈ ਕਿ ਉਹਨਾਂ ਦੇ ਨਾਮ ਦਾ ਇੱਕ ਚੌਂਕ ਵੀ ਬਣਾਇਆ ਜਾਏਗਾ, ਯਾਨੀ ਕਿ ਇੱਕ ਸਟੈਚੂ ਲਗਾਉਣ ਦੀ ਗੱਲ ਵੀ ਉਹਨਾਂ ਵੱਲੋਂ ਕਹੀ ਜਾ ਰਹੀ ਹੈ।
ਜੀ
ਯਾਨੀ ਕਿ ਇਹ ਇਹ ਚੀਜ਼ਾਂ ਅਮਰ ਕਰ ਦਿੰਦੀਆਂ ਬੰਦੇ ਨੂੰ ਜਦੋਂ ਚਲ ਭਾਵੇਂ ਕਿ ਜਿੰਨੇ ਕੁ ਸਵਾਸ ਪ੍ਰਮਾਤਮਾ ਦਿੱਤੇ ਆ ਓਨੇ ਕੁ ਹਰੇਕ ਨਹੀਂ ਲੈਣੇ ਹੁੰਦੇ, ਹਰੇਕ ਵਿਅਕਤੀ ਨਹੀਂ ਲੈਣੇ ਹੁੰਦੇ, ਲੇਕਿਨ ਜਦੋਂ ਅਜਿਹੀ ਅਜਿਹਾ ਪਿਆਰ ਜਾਂ ਅਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤਾਂ ਉਹ ਇਹ ਚੀਜ਼ਾਂ ਅਮਰ ਕਰ ਦਿੰਦੀਆਂ ਨੇ। ਸੋ ਉਹ ਜਿਹੜਾ ਫਨਕਾਰ ਆ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ।
ਮਨਪ੍ਰੀਤ, ਬਿਲਕੁਲ, ਕਿਉਂਕਿ ਬਹੁਤ ਸਾਰੇ ਇੱਥੇ ਜਿਹੜੇ ਚਾਹੇ ਉਹ ਸਿਆਸਤ ਦੇ ਨਾਲ ਜੁੜੇ ਲੋਕ ਹੋਣ, ਚਾਹੇ ਉਹ ਫਿਲਮ ਇੰਡਸਟਰੀ ਦੇ ਨਾਲ ਜੁੜੇ ਲੋਕ ਹੋਣ, ਅਸੀਂ ਚਾਹੁੰਦੇ ਹਾਂ ਕਿ ਦਰਸ਼ਕਾਂ ਤੱਕ ਉਹ ਕੀ ਸੋਚਦੇ ਨੇ jaswinder bhalla ਬਾਰੇ।
ਕੈਪ ਰਣਬੀਰ, ਕੈਬਨਿਟ ਮਿਨਿਸਟਰ Mundiya ਸਾਹਿਬ ਵੀ ਜੁੜ ਗਏ ਨੇ ਸਾਡੇ ਨਾਲ ਇਸ ਵਕਤ ਲਾਈਵ ਨੇ। ਮੁੰਡੀਆ ਸਾਹਿਬ, ਤੁਸੀਂ ਲਾਈਵ ਤੁਸੀਂ ਲਾਈਵ ਹੋ ਇਸ ਵਕਤ, ਕਿਸ ਤਰ੍ਹਾਂ ਦੇਖਦੇ ਪਏ ਆ? ਤੁਸੀਂ ਪਹੁੰਚੇ ਹੋਏ ਹੋ, ਸਰਕਾਰ ਵੱਲੋਂ ਹੋਰ ਕਿਹੜੇ ਕਿਹੜੇ ਵਿਅਕਤੀ ਇਸ ਜਗ੍ਹਾ ਤੇ ਪਹੁੰਚਣਗੇ ਜਾਂ ਕਿਹੜੇ ਕਿਹੜੇ ਕੈਬਨਿਟ ਮੰਤਰੀ ਆ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਉਸ ਪਵਿੱਤਰ ਆਤਮਾ ਜਿਹੜੇ ਇਸ ਫਾਨੀ ਸੰਸਾਰ ਨੂੰ ਛੱਡ ਕੇ ਗਏ ਨੇ, ਮੈਂ ਉਹਨਾਂ ਨੂੰ ਆਪਣੇ ਵੱਲੋਂ ਸ਼ਰਧਾ ਭਾਵ ਭੇਟ ਕਰਦਾ ਜੀ। ਡਾਕਟਰ ਜਸਵਿੰਦਰ ਸਿੰਘ ਜੀ ਭੱਲਾ ਸਾਹਿਬ, ਉਹ ਲੰਬਾ ਸਮਾਂ ਚਾਲੀ ਸਾਲ ਤੋਂ ਉੱਤੇ ਆਪਣੀ ਕਲਾ ਦੇ ਨਾਲ, ਆਪਣੀ ਮਹਿਕ ਦੇ ਨਾਲ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਫਿਲਮ ਇੰਡਸਟਰੀ ਨੂੰ ਉਹ ਮਤਲਬ ਕਿ ਇਹ ਕਹਿ ਲਓ ਵੀ ਮਹਿਕਾ ਕੇ ਗਏ ਨੇ। ਔਰ ਉਹ ਐਸੀ ਸ਼ਖਸੀਅਤ ਸੀ, ਐਸੀ ਉੱਚੀ ਸ਼ਖਸੀਅਤ ਸੀ ਕਿ ਕਦੇ ਉਹਨਾਂ ਨੇ ਆਪਣੇ ਨਾਲ ਬੈਠੇ ਇਨਸਾਨ ਨੂੰ ਕਦੇ ਛੋਟਾ ਮਹਿਸੂਸ ਨਹੀਂ ਸੀ ਹੋਣ ਦਿੱਤਾ। ਔਰ ਉਹਨਾਂ ਦੇ ਮਤਲਬ ਕਿ ਉਹਨਾਂ ਦੀ ਕਲਾ ਦੇ ਬਦੌਲਤ ਅੱਜ ਹਜ਼ਾਰਾਂ ਹੀ ਯੰਗ ਆਰਟਿਸਟ, ਅੱਜ ਜਿੰਨੇ ਯੰਗਸਟਰਸ ਨੇ, ਕਈ ਹੋਰ ਵੀ ਮਤਲਬ ਆਮ ਜਨ ਸਧਾਰਨ ਜ਼ਿੰਦਗੀ 'ਚ ਵੀ ਆਪਣੀ ਆਪਣੀ ਬੁਲੰਦੀਆਂ ਨੂੰ ਛੂਹ ਰਹੇ ਨੇ। ਸੋ ਐਸੀ ਸ਼ਖਸੀਅਤ ਦਾ ਚਲੇ ਜਾਣਾ ਬਹੁਤ ਵੱਡਾ ਘਾਟਾ ਹੈ, ਨਾ ਪੂਰਿਆ ਜਾਣ ਵਾਲਾ ਘਾਟਾ ਹੈ। ਸੋ ਅਸੀਂ ਤਾਂ ਪਰਮਾਤਮਾ ਦੇ ਚਰਨਾਂ 'ਚ ਇੱਕੋ ਅਰਦਾਸ ਕਰ ਸਕਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ, ਇਸ ਆਵਾਗਮਨ ਦੇ ਚੱਕਰ 'ਚ, ਇਸ ਚੁਰਾਸੀ ਦੇ ਚੱਕਰ ਤੋਂ ਮੁਕਤ ਕਰ ਦਿਓ। ਜਾਣਾ ਇਸ ਸੰਸਾਰ ਤੋਂ ਸਾਰਿਆਂ ਨੇ, ਪਰ ਜਿਹੜੇ ਸ਼ਖਸੀਅਤਾਂ ਇੰਨਾ ਨਾਮ ਕਮਾ ਕੇ ਐਡਾ ਵੱਡਾ ਜਾਣੀ ਕਿ ਆਪਣਾ ਸਮਾਜ ਨੂੰ ਦੇਣ ਦੇ ਕੇ ਜਾਂਦੀਆਂ, ਇਹ ਉਹਨਾਂ ਦੇ ਜਾਣ ਤੇ ਐਡੇ ਇਕੱਠ ਹੁੰਦੇ ਨੇ, ਐਡੇ ਮੇਲੇ ਲੱਗਦੇ ਨੇ, ਤੁਸੀਂ ਦੇਖ ਸਕਦੇ ਹੋ ਅੱਜ।
ਅਸਲ ਅਸਲ ਕਮਾਈ ਇਸ ਨੂੰ ਹੀ ਕਿਹਾ ਜਾਂਦਾ ਹੈ, ਕਿਉਂਕਿ ਦੁਨਿਆਵੀ ਕਮਾਈ ਤਾਂ ਸਾਰੇ ਕਰਦੇ, ਲੇਕਿਨ ਅਸਲ ਕਮਾਈ ਇਹੀ ਹੁੰਦੀ ਹੈ।
ਪਰ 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 ਕਹਿੰਦੇ ਦੁੱਖ ਦੀ ਗੱਲ ਇਹ ਹੈ, ਕਹਿੰਦੇ ਵੀ ਬੰਦੇ ਨੂੰ ਮਜਲਿਸ 'ਚ ਪਤਾ ਲੱਗਦਾ ਹੁੰਦਾ ਕਿੰਨੇ ਲੋਕ ਜੁੜਦੇ ਨੇ, ਪਰ ਦੁੱਖ ਇਸ ਗੱਲ ਦਾ ਕਿ ਮਜਲਿਸ 'ਚ ਬੰਦਾ ਖੁਦ ਨਹੀਂ ਹੁੰਦਾ, ਉਹਨੂੰ ਨਹੀਂ ਪਤਾ ਹੁੰਦਾ ਕਿ ਮੇਰੀ ਇਸ ਮਜਲਿਸ 'ਚ ਅੰਤਿਮ ਯਾਤਰਾ ਦੇ ਵਿੱਚ ਹਜ਼ਾਰਾਂ ਹੀ ਬੰਦਾ ਕਿਵੇਂ ਪਹੁੰਚੇ ਆ। ਸੋ ਇਹ ਪਰਮਾਤਮਾ ਦੇ ਸਭ ਖੇਡਾਂ ਨੇ ਜੀ, ਜਨਮ ਤੇ ਮਰਨ ਪਰਮਾਤਮਾ ਦੇ ਹੱਥ 'ਚ ਆ, ਉਰੇ ਚਾਰਾ ਨਹੀਂ ਚੱਲ ਸਕਦਾ। ਪਰ ਜਿੱਡਾ ਵੱਡਾ ਯੋਗਦਾਨ ਉਹ ਦੇ ਕੇ ਗਏ ਨੇ, ਉਹ ਨਾ ਭੁਲਾਇਆ ਜਾਣਾ ਸੀ। ਛੋਟੇ ਛੋਟੇ ਹੁੰਦੇ ਸੀ, ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਅਸੀਂ ਉਹਨਾਂ ਦੇ ਛਣਕਾਟੇ, ਸਤਾਈ ਛਣਕਾਟੇ ਆਏ, ਬਾਲਮਕਾਨ ਸ਼ਰਮਾ ਜੀ, ਨੀਲੂ ਜੀ, ਅਸੀਂ ਉਹਨਾਂ ਨੂੰ ਦੇਖ ਕੇ ਵੱਡੇ ਹੋਏ ਹਾਂ। ਹੱਸ ਹੱਸ ਅਸੀਂ ਮਤਲਬ ਕਿ ਦੂਹਰੇ ਹੋ ਜਾਂਦੇ ਸੀ, ਮਤਲਬ ਕਿ ਉਹਨਾਂ ਦੀਆਂ ਗੱਲਾਂ ਇੰਨੀਆਂ ਵਧੀਆ ਹੁੰਦੀਆਂ ਸੀ। ਸੋ ਇੱਕ ਸਮਝ ਲਓ ਵੀ ਉਹ ਰੱਬ ਵੱਲੋਂ ਹੀ ਦਿੱਤੀ ਹੋਈ ਉਹਨਾਂ ਨੂੰ ਕਲਾ ਸੀਗੀ ਜੀ, ਇਹ ਬਸ ਅਰਦਾਸ ਹੀ ਕਰ ਸਕਦੇ ਹਾਂ।
ਧੰਨਵਾਦ। ਸੋ ਰਣਵੀਰ, ਇਸ ਵਕਤ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਆ ਕਿ ਜਿਹੜੀ ਗਿਣਤੀ ਪਹਿਲਾਂ ਸੀਗੀ ਇਸ ਜਗ੍ਹਾ ਦੇ ਉੱਤੇ ਆਏ ਹੋਏ ਜਿਹੜੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਸ਼ਰੀਕ ਹੋਏ ਸਨ, ਉਹ ਉਸ ਗਿਣਤੀ ਦੇ ਵਿੱਚ ਹੋਰ।
Jaswinder Bhalla ਦਾ ਥੋੜੀ ਦੇਰ ਤੱਕ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਸ਼ਮਸ਼ਾਨ ਘਾਟ ਤੋਂ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਸਿਆਸੀ ਜਥੇਬੰਦੀਆਂ ਦੇ ਨਾਲ, ਧਾਰਮਿਕ ਜਥੇਬੰਦੀਆਂ ਦੇ ਨਾਲ ਸਿਆਸਤਦਾਨ, ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ, ਤਰਨਪ੍ਰੀਤ ਸਿੰਘ ਸੌਂਦ ਤੇ ਹੋਰ ਜਿਹੜੇ ਵੱਖ-ਵੱਖ ਆਗੂ ਨੇ, ਸਾਬਕਾ ਮੰਤਰੀ ਬਲਬੀਰ ਸਿੰਘ ਸਿੱਧੂ ਪਹੁੰਚੇ ਹੋਏ ਨੇ ਤੇ ਆਪੋ ਆਪਣੇ ਤਰੀਕੇ ਦੇ ਨਾਲ ਆਪੋ ਆਪਣੀਆਂ ਯਾਦਾਂ ਜਿਹੜੀਆਂ ਨੇ Jaswinder Bhalla ਦੇ ਨਾਲ ਜੁੜੀਆਂ ਹੋਈਆਂ ਉਹ ਸਾਂਝੀਆਂ ਕਰ ਰਹੇ ਨੇ। ਨਮ ਅੱਖਾਂ ਦੇ ਨਾਲ Jaswinder Bhalla ਨੂੰ ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ। ਥੋੜੀ ਦੇਰ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲਿਆਂਦਾ ਜਾ ਰਿਹਾ ਹੈ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਹਜ਼ਾਰਾਂ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾ ਰਹੀ ਹੈ। ਹਾਲਾਂਕਿ ਪੂਰੀ ਜ਼ਿੰਦਗੀ Jaswinder Bhalla ਸਭ ਨੂੰ ਹਸਾਉਂਦੇ ਰਹੇ ਤੇ ਅੱਜ ਸਭ ਨੂੰ ਉਹ ਰਵਾ ਕੇ ਚਲੇ ਗਏ ਨੇ।